ਕਹਿਣ ਨੂੰ ਤੇ ਬਹੁਤ ਕਹਿ ਰਹਿੰਦੇ ਵੀ ਇੰਨੇ ਚ ਬਣ ਜਾਣੀ, ਇੰਨੇ ਚ ਬਣ ਜਾਂਦਾ, ਪਰ ਨਹੀਂ, ਜੋ ਘਰ ਸਮਾਨ ਲਿਆ ਕੇ ਲਾਈਏ ਪਤਾ ਹੁੰਦਾ ਵੀ ਆਹ ਸਮਾਨ ਵਧੀਆ ਘਟੀਆ।
ਜਲੇਬੀਆਂ।
ਤੁਸੀਂ ਜਿਹੜੇ ਟੁੱਕਰ ਬੋਝ ਲਈ ਫਿਰਦੇ ਜੇ, ਸਾਨੂੰ ਕਿਸੇ ਲਗਾਉਣ ਦੀ ਪਰਵਾਹ ਨਹੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆ ਧੰਨ ਧੰਨ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ, ਤੇ ਆਜੋ ਫਿਰ ਚਲੀਏ ਗੁਰਦੁਆਰਾ ਸਾਹਿਬ, ਕਰਦੇ ਆ ਦਰਸ਼ਨ ਮੇਲੇ। ਨਾਲ ਮੇਰੇ ਚੱਲੇ ਆ ਯਾਰ ਦੋਸਤ। ਕਿੰਨੇ ਦਿਨ ਹੋ ਗਏ ਆਪਾਂ ਵਲੌਗ ਨਹੀਂ ਪਾਇਆ, ਤੇ ਅੱਜ ਪਾਉਂਦੇ ਆ ਘੈਂਟ ਜਿਹਾ ਵਲੌਗ, ਤੇ ਆਜੋ ਫਿਰ ਚਲੀਏ। ਹੁਣ ਆਪਾਂ ਖਲੋਤੇ ਆ ਸੱਜਣੋ ਰਾਹ 'ਚ ਹਾਈਵੇ ਤੇ, ਤੇ ਆਪਾਂ ਪੀਣ ਲੱਗੇ ਆ ਰੋਹ। ਮੁੰਡੇ ਕਹਿੰਦੇ ਰੋਹ ਛਕਣੀ ਆ, ਮੈਂ ਕਿਹਾ ਗੱਲ ਹੀ ਕੋਈ ਨਹੀਂ, ਤੁਸੀਂ ਹੁਕਮ ਕਰੋ ਤੇ ਆਪਾਂ ਰੋਹ ਛਕ ਲੈਂਦੇ ਆ। ਤੇ ਹੁਣ ਆਪਾਂ ਰੋਹ ਛਕ ਕੇ ਫਿਰ ਜਾਵਾਂਗੇ ਗੁਰਦੁਆਰਾ ਸਾਹਿਬ।
ਪਹੁੰਚ ਗਏ ਹੁਣ ਆਪਾਂ ਸੱਜਣੋ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਗੁਰਦੁਆਰਾ ਸਾਹਿਬ। ਤੁਸੀਂ ਵੀ ਕਰੋ ਦਰਸ਼ਨ ਮੇਲੇ। ਹੁਣ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਫਿਰ ਜਾਵਾਂਗੇ ਅੰਦਰ ਦਰਸ਼ਨ ਕਰਨ। ਬਹੁਤ ਹੀ ਆਨੰਦ ਆਇਆ ਸੱਜਣੋ ਦਰਸ਼ਨ ਦਿਦਾਰੇ ਕਰਕੇ। ਹੁਣ ਆਪਾਂ ਚੱਲੇ ਲੰਗਰ ਛਕਣ। ਲੰਗਰ ਛਕ ਲਿਆ ਸੱਜਣੋ, ਹੁਣ ਆਪਾਂ ਛਕਣ ਲੱਗੇ ਹਾਂ ਅੰਮ੍ਰਿਤ ਲੱਸੀ ਬਾਟਾ, ਤੇ ਫੇਰ ਆਪਾਂ ਚਲਾਂਗੇ ਵਾਪਸ।
ਜਾਂਦਿਆਂ ਹੁਣ ਰਾਹ 'ਚ ਆਪਾਂ ਸੱਜਣੋਂ ਛਕਣ ਲੱਗੇ ਆ ਗਰਮਾ ਗਰਮ ਜਲੇਬ। ਜਲੇਬ ਛਕ ਕੇ ਫਿਰ ਆਪਾਂ ਅੱਗੇ ਨੂੰ ਵਧਾਂਗੇ। ਗੱਡੀ ਆਉਣ ਵਾਲੀ ਆ ਸਟੇਸ਼ਨ ਤੇ, ਤੇ ਅੱਧਾ ਘੰਟਾ ਪਹਿਲਾਂ ਇਹਨਾਂ ਨੇ ਫਾਟਕ ਬੰਦ ਕਰਤਾ ਵਾ ਤੇ ਬੈਠੇ ਹੁਣ ਆਪਾਂ ਇੱਥੇ ਛਕਣ ਲੱਗੇ ਆ ਬੰਦ। ਬੰਦ ਛਕ ਕੇ ਫਿਰ ਆਪਾਂ ਜਾਵਾਂਗੇ ਵਾਪਸ।
ਪਹੁੰਚ ਗਏ ਆਪਾਂ ਪਿੰਡ ਸੱਜਣੋ ਤੇ ਆਪਣੇ ਘਰ ਹੋਣ ਦੀਆਂ ਤਿਆਰੀਆਂ ਬੈਠਕ ਦੀਆਂ। ਤੇ ਤੁਸੀਂ ਵੀ ਵੇਖ ਕੇ ਦੱਸੋ ਕਿੱਦਾਂ ਦਾ ਲੱਗਾ ਤੁਹਾਨੂੰ ਮਿਸਤਰੀ ਸਾਹਿਬ ਨਾਲ ਦਾ ਕੰਮ, ਤੇ ਮਿਸਤਰੀ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਆ। ਹੋਰ ਦੱਸੋ ਮਹਾਰਾਜ, ਠੀਕ ਠਾਕ ਜੀ ਲਾਡੀ ਭਾਜੀ?
ਵਧੀਆ ਵਧੀਆ ਭਾਈ।
ਹੋਰ ਫਿਰ ਕੀ ਤਿਆਰ ਕਰਨ ਲੱਗੇ ਅੱਜ ਸੋਫੇ? ਇਹ ਸੋਫੇ ਤਿਆਰ ਹੋਣ ਹੈਂ।
ਕੱਲ ਤੱਕ ਹੋ ਜਾਣੇ ਆ। ਕੱਲ ਤੱਕ ਹੋ ਜਾਣੇ ਤਿਆਰ।
ਇਹ ਕਿੰਨਾ ਖਰਚਾ ਲੱਗੂ ਜੇ ਬੰਦਾ ਇੱਕ ਐ ਕਮਰਾ ਸੈੱਟ ਕਰਾਉਂਦਾ, ਪੂਰਾ ਸੋਫੇ ਸੂਫੇ ਲਵਾ ਕੇ ਤੇ ਪੂਰਾ ਐ ਬਣਾਉਂਦਾ ਵਾ, ਯੂਵੀ ਸ਼ੀਟ ਲਵਾ ਕੇ ਉੱਤੇ ਪੂਰੀ, ਮਤਲਬ ਇੱਕ ਇੱਕ ਕਮਰਾ ਤਿਆਰ ਕਰਨ ਤੇ ਕਿੰਨੇ ਕੁ ਪੈਸੇ ਲੱਗਦੇ ਤੁਹਾਡੇ ਹਿਸਾਬ ਨਾਲ?
ਜੇ ਵਧੀਆ ਮਟੀਰੀਅਲ ਲਾਈ ਤੇ ਲੱਖ ਸਵਾ ਲੱਖ ਰੁਪਏ ਲੱਗ ਜਾਂਦਾ।
ਹਾਂਜੀ।
ਲੱਖ ਸਵਾ ਲੱਖ ਰੁਪਈਆ ਕੱਲਾ ਯੂਵੀ ਸੀਟਾਂ ਤੇ ਤੇ ਮਤਲਬ ਵੀ ਆ ਸੋਫਿਆਂ ਸਾਫਿਆਂ ਤੇ।
ਠੀਕ। ਹਾਂਜੀ।
ਜੇ ਨਾਲ ਐਲ ਈ ਡੀ ਪੈਨਲ ਪੂਨਲ ਬਣਾਓ ਤੇ ਫਿਰ ਵੱਧ ਖਰਚਾ ਆ ਜਾਂਦਾ।
ਠੀਕ।
ਕਹਿਣ ਨੂੰ ਤੇ ਬਹੁਤ ਕਹਿ ਰਹਿੰਦੇ ਵੀ ਇੰਨੇ ਚ ਬਣ ਜਾਣੀ, ਇੰਨੇ ਚ ਬਣ ਜਾਂਦਾ, ਪਰ ਨਹੀਂ, ਜੋ ਘਰ ਸਮਾਨ ਲਿਆ ਕੇ ਲਾਈਏ ਪਤਾ ਹੁੰਦਾ ਵੀ ਆਹ ਸਮਾਨ ਵਧੀਆ ਘਟੀਆ ਸਮਾਨ ਆ।
ਹਾਂ।
ਜੇ ਆਪਾਂ ਰੈਡੀਮੇਡ ਲਿਆਵਾਂਗੇ ਉਹ 'ਚ ਤੁਹਾਨੂੰ ਪਤਾ ਪਤਾ ਨਹੀਂ ਕੀ ਕੁਝ ਭਰਿਆ ਹੋਵੇ। ਬਾਕੀ ਇਹ ਇੰਨਾ ਖਰਚਾ ਆ ਹੀ ਜਾਂਦਾ।
ਹਾਂ, ਚਲੋ ਠੀਕ ਆ। ਬਾਕੀ ਆਪਾਂ ਤੁਹਾਨੂੰ ਇੱਕ ਅੱਧੀ ਦਿਹਾੜੀ ਲਾ ਕੇ ਮੇਸ਼ੀ ਭਾਈ ਨਾਲ ਆਪਾਂ ਕਾਰਪੈਂਟਰ ਦੇ ਕੰਮ ਤੇ ਵੀ ਜਾਵਾਂਗੇ। ਹਨੇਰਾ ਬਹੁਤ ਹੋ ਗਿਆ ਸੱਜਣੋ, ਅੱਜ ਮੈਂ ਕਿਤੇ ਕੰਮ ਕਾਰ 'ਚ ਬਿਜ਼ੀ ਹੋ ਗਿਆ ਸੀ ਤੇ ਅੱਜ ਦੀ ਵੀਡੀਓ ਤੁਸੀਂ ਇੰਨਾ ਕੀ ਪ੍ਰਵਾਨ ਕਰਨਾ। ਜਾਂਦਾ ਜਾਂਦਾ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ ਵਾਂ ਵੀ ਸਾਨੂੰ ਕਿਸੇ ਦੇ ਰੁਪਈਏ ਦੀ ਬਿਲਕੁਲ ਪਰਵਾਹ ਨਹੀਂ, ਆਪਾਂ ਕਿਸੇ ਦੇ ਰੁਪਈਏ ਵੱਲ ਤੱਕਦੇ ਵੀ ਨਹੀਂ ਹੋਣਗੇ ਜਿਹੜੇ ਮੰਗ ਖਾਣੇ ਹੋਣਗੇ। ਉਦਾਂ ਵੀ ਬਾਪੂ ਬਲਕੌਰ ਸਿੰਘ ਦਾ ਮੈਂ ਪੋਡਕਾਸਟ ਸੁਣ ਰਿਹਾ ਸੀ ਤੇ ਕਹਿੰਦੇ ਵੀ ਕਿਸੇ ਦੀ ਅੰਗਰੇਜ਼ ਦੀ ਜੁੱਤੀ ਇਹਨਾਂ ਦੇ ਹੱਥ 'ਚ ਆ ਜੇ ਨਾ ਟੁੱਟੀ, ਉਦਾਂ ਵੀ ਕਿਸੇ ਤਗੜੇ ਬੰਦੇ ਦੀ ਆ ਜੇ, ਉਹਨੂੰ ਪੰਜ ਸੱਤ ਵਾਰੀ ਚੱਟਣਗੇ, ਫਿਰ ਉਹ 'ਚ ਪਾਣੀ ਪੀਣਗੇ, ਉਹਨੂੰ ਪੁੱਠੀ ਕਰਕੇ ਉੱਤੇ ਧਰ ਕੇ ਰੋਟੀ ਖਾਣਗੇ, ਫਿਰ ਉਹਨੂੰ ਚੁੰਮਣਗੇ, ਫਿਰ ਮੱਥੇ ਨਾਲ ਲਾਉਣਗੇ ਤੇ ਕਹਿਣਗੇ ਧੰਨ ਮੇਰਿਆ ਮੌਲਾ। ਇਹ ਲੋਕੀ ਇਦਾਂ ਦੇ ਆ। ਤੁਸੀਂ ਜਿਹੜੇ ਟੁੱਕਰ ਬੋਝ ਲਈ ਫਿਰਦੇ ਜੇ, ਸਾਨੂੰ ਕਿਸੇ ਲਗਾਉਣ ਦੀ ਪਰਵਾਹ ਨਹੀਂ। ਪਿੰਡ ਰਹਿੰਦੇ ਆ, ਜਦੋਂ ਮਰਜ਼ੀ ਆਣ ਕੇ ਜਦੋਂ ਜੀ ਕਰੇ ਸਦਕੇ ਮਿਲ ਲਓ। ਤੇ ਬਾਕੀ ਰੱਬ ਰਾਖਾ, ਆਪਾਂ ਤੇ ਉਦਾਂ ਫਕੀਰ ਬੰਦੇ ਆ, ਜਿਹੜਾ ਸਾਡੇ ਨਾਲ ਧੱਕਾ ਕਰੂਗਾ ਕੀੜੇ ਹੀ ਪੈਣਗੇ। ਕਈਆਂ ਨੂੰ ਪੈ ਵੀ ਗਏ ਆ, ਹੁਣ ਦੋਹਰੇ ਪਵਾਉਣ ਦਾ ਇਰਾਦਾ ਉਹਨਾਂ ਦੇ ਪੈ ਕੇ ਹਟ ਗਏ, ਦੋਹਰੇ ਪਵਾਉਣ ਦਾ ਇਰਾਦਾ ਵਾ। ਚਲੋ ਕੋਈ ਗੱਲ ਨਹੀਂ। ਬਾਕੀ ਜੇ ਕੋਈ YouTube ਤੋਂ ਵੀ ਆਪਣਾ ਚੈਨਲ ਮੋਨੀਟਾਈਜ਼ ਹੋ ਜਾਂਦਾ ਵਾ ਤੇ ਆਪਾਂ ਜਿਹੜੀ ਆ ਕਮਾਈ ਗਰੀਬਾਂ ਵਾਸਤੇ ਤੇ ਮਰੀਜ਼ਾਂ ਵਾਸਤੇ ਲਾਵਾਂਗੇ। ਮੈਂ ਪਹਿਲੇ ਦਿਨ ਤੋਂ ਹੀ ਕਹਿੰਦਾ ਹੁੰਦਾ ਇਹ ਗੱਲ। ਤੇ ਮਿਲਦੇ ਨਾ ਅਗਲੀ ਵੀਡੀਓ 'ਚ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੀ ਵੀਡੀਓ ਤਾਂ ਕਿ ਸਾਡਾ ਚੈਨਲ ਮੋਨੀਟਾਈਜ਼ ਹੋ ਜੇ। ਲਵ you ਤੁਹਾਨੂੰ ਸਾਰਿਆਂ ਨੂੰ, ਜਗ ਜਿਉਂਦਿਆਂ ਦੇ ਮੇਲੇ। ਟਾਟਾ, ਬਾਏ ਬਾਏ, ਖੁਦਾ ਹਾਫਿਜ਼।